ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjabi Radio U S A ਦੇ ਉੱਤੇ ਕਵਰੇਜ ਲਗਾਤਾਰ ਚੱਲ ਰਹੀ ਆ ਛਿਆਲੀਵੇਂ ਮਹਾਨ ਨਗਰ ਕੀਰਤਨ ਦੀ ਯੂਬਾ ਸਿਟੀ ਤੋਂ। ਇਸ ਮੌਕੇ ਆਪਣੇ ਨਾਲ ਬੇਕਰਸਫੀਲਡ ਦੇ ਜਿਹੜੇ ਆ vice mayor, council member Manpreet Kaur ਜੁੜੇ ਹੋਏ ਆ। ਮਨਪ੍ਰੀਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਨਗਰ ਕੀਰਤਨ ਦੀਆਂ ਆਪ ਨੂੰ ਬਹੁਤ-ਬਹੁਤ ਵਧਾਈਆਂ।
ਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਸੰਗਤਾਂ ਨੂੰ ਕਹਿਣਾ ਚਾਹੁੰਦੇ ਇਸ ਨਗਰ ਕੀਰਤਨ ਤੇ?
ਤੁਹਾਨੂੰ ਵੀ ਵੀਰ ਜੀ ਅਤੇ ਸਾਰੀ ਸੰਗਤਾਂ ਨੂੰ ਸ਼ੁਭਕਾਮਨਾ ਅਤੇ ਬਹੁਤ ਬਹੁਤ ਵਧਾਈਆਂ ਕਿ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਤੇ ਆਪਾਂ ਇਕੱਠੇ ਹੋਏ ਆ ਇੱਥੇ ਯੂਬਾ ਸਿਟੀ। ਮੈਨੂੰ ਇਹ ਹਮੇਸ਼ਾ ਖੁਸ਼ੀ ਹੁੰਦੀ ਹੈ ਕਿ ਵੀ ਜਦੋਂ ਆਪਾਂ ਇੱਕ ਤਰ੍ਹਾਂ ਦੀ California ਸਿੱਖ ਯਾਤਰਾ ਕਰਕੇ ਆਪਾਂ ਇੱਥੇ ਇੱਕ ਤੀਰਥ ਦਾ ਥਾਂ ਬਣਿਆ ਵਾ ਆਪਣੇ ਯੂਬਾ ਸਿਟੀ। ਭਾਵੇਂ ਆਪਣੀ ਕਮਿਊਨਿਟੀ ਬੇਕਰਸਫੀਲਡ, ਸੈਨ ਡਿਏਗੋ, ਦੂਰ ਦੂਰ ਜਗ੍ਹਾ 'ਚ ਰਹਿੰਦੇ ਨੇ ਹੁਣ, ਪਰ ਆਪਾਂ ਫਿਰ ਵੀ ਇੱਥੇ ਯੂਬਾ ਸਿਟੀ ਜੁੜਦੇ ਹਾਂ, ਜਿੱਥੇ ਆਪਾਂ ਨੂੰ ਪਤਾ ਵਾ ਆਪਣੀ ਕਮਿਊਨਿਟੀ ਦਾ ਇਤਿਹਾਸ ਇੱਥੋਂ ਇੱਕ ਤਰ੍ਹਾਂ ਸ਼ੁਰੂ ਹੋਇਆ ਵਾ, ਇੱਥੇ ਜਾਗਦਾ ਵਾ। ਤੋ ਮੈਨੂੰ ਬਹੁਤ ਖੁਸ਼ੀ ਮਿਲਦੀ ਹੈ ਕਿ ਵੀ ਜੋ ਮਰਜ਼ੀ ਆਪਣੀ ਕਮਿਊਨਿਟੀ ਦੇ ਵਿੱਚ ਵਾਪਰ ਰਿਹਾ, ਆਪਾਂ ਫਿਰ ਵੀ ਇੰਨੀ ਖੁਸ਼ੀ ਦੇ ਨਾਲ ਇੰਨੇ ਵੱਡੇ ਤਿਉਹਾਰ ਤੇ ਆਪਾਂ ਫਿਰ ਵੀ ਇਕੱਠੇ ਹੁੰਨੇ ਆ।
ਬਿਲਕੁਲ।
ਹਾਂਜੀ,
ਸੋ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ ਇਹ ਜਦੋਂ ਨਗਰ ਕੀਰਤਨ ਸਜਾਇਆ ਜਾਂਦਾ ਆ, ਜਿੱਦਾਂ ਤੁਸੀਂ ਦੱਸਿਆ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਵੀ ਵਿੱਚ ਹੀ ਜਿਹੜਾ ਉਹ ਨਾਲ ਹੀ ਆ, ਸਾਰੇ ਪਾਸੇ ਉਹ ਵੀ ਮਨਾਇਆ ਜਿਹੜਾ ਉਹ ਜਾ ਰਿਹਾ ਆ। ਸੋ ਇਹ ਸਾਰਾ ਕੁਝ ਚੱਲ ਰਿਹਾ ਆ। ਸੋ ਕੀ ਸਿੱਖਿਆ ਆ ਆਪਾਂ, ਕੀ ਜਿਹੜਾ ਇਸ ਤੋਂ ਗੇਨ ਕਰਕੇ ਕੀ ਜਿਹੜਾ ਉਹ ਲੈ ਕੇ ਜਾਣਾ ਆ? ਦੁਨੀਆ ਭਰ ਤੋਂ ਸਿੱਖ ਲੱਖਾਂ ਦੀ ਤਾਦਾਦ 'ਚ ਇੱਥੇ ਇਕੱਠੇ ਹੋ ਰਹੇ ਆ, ਸੰਗਤ ਇਕੱਠੀ ਹੁੰਦੀ ਆ, ਗੁਰੂ ਸਾਹਿਬ ਨੇ ਸੰਗਤ ਕਰਨ ਨੂੰ ਆਪਾਂ ਨੂੰ ਆਖਿਆ। ਸੋ ਆਪਾਂ ਕੀ ਇੱਥੋਂ ਲੈ ਕੇ ਜਾਣਾ ਹੈ ਨਾਲ?
ਇੱਥੋਂ ਆਪਾਂ ਇਹੀ ਆਪਾਂ ਸਾਰਿਆਂ ਨੇ ਲੈ ਕੇ ਜਾਣਾ, ਭਾਵੇਂ ਬਜ਼ੁਰਗ ਭਾਵੇਂ ਬੱਚਿਆਂ, ਕਿ ਵੀ ਵੀ ਆਰ ਰੈਜ਼ਿਲੀਐਂਟ, ਆਪਾਂ ਹਾਰ ਨਹੀਂ ਮੰਨਦੇ। ਆਪਾਂ ਇੱਕ ਕਮਿਊਨਿਟੀ ਫੇਰ ਵੀ ਆਪਾਂ ਉਹੀ ਜਿਹੜੀ ਚੜ੍ਹਦੀ ਕਲਾ ਦਾ ਆਪਾਂ ਕਹਿੰਦੇ ਆ, I think ਬਹੁਤ ਸੌਖੇ ਤਰੀਕੇ ਨਾਲ ਆਪਾਂ ਚੜ੍ਹਦੀ ਕਲਾ ਦੇ ਮਾਹੌਲ ਮਾਹੌਲ ਦੇ ਵਿੱਚ ਰਹਿਣਾ ਆਪਾਂ ਨੂੰ ਆਉਂਦਾ ਵਾ ਸਿੱਖਾਂ ਨੂੰ। ਪਰ I think ਇਹ ਜਿਹੇ ਭਾਵੇਂ ਪੋਲੀਟੀਕਲ ਕਹਿ ਲਓ, ਇਕਨੋਮਿਕ ਮੋਮੈਂਟ ਕਹਿ ਲਓ, ਆਪਣੀ ਉਹ ਚੜ੍ਹਦੀ ਕਲਾ ਅੱਜ ਇੱਥੇ ਯੂਬਾ ਸਿਟੀ ਦੇ ਵਿੱਚ ਤੁਹਾਨੂੰ ਸੰਗਤਾਂ ਦੇ ਵਿੱਚ ਮਿਲਦੀ ਆ। ਕੁਛ ਵੀ ਹੋ ਰਿਹਾ ਹੋਊਗਾ ਦੁਨੀਆ ਦੇ ਵਿੱਚ, ਆਪਾਂ ਫੇਰ ਵੀ ਉਹੀ ਪਿਆਰ ਨਾਲ ਜੁੜਦੇ ਆ ਤੇ ਇਹ ਆਪਣਾ ਇੱਕ ਆਪਣੀ ਰੀਤ ਆ, ਆਪਣਾ ਇਤਿਹਾਸ ਦੇ ਵਿੱਚ ਐਦਾਂ ਹੀ ਆਪਾਂ ਜੁੜਦੇ ਆ। ਤੇ ਅੱਜ ਵੀ ਆਪਾਂ ਇਹੀ ਆਪਾਂ ਮਾਹੌਲ ਤੁਸੀਂ ਜਿਹੜਾ ਵਾ ਸੰਗਤ ਦੇ ਵਿੱਚ ਮਹਿਸੂਸ ਕਰ ਸਕਦੇ ਹੋ, ਉਹੀ ਖੁਸ਼ੀ ਇੱਕ ਦੂਜਿਆਂ ਦੇ ਨਾਲ ਮਿਲਣ ਦੇ ਵਿੱਚ ਸਾਰਿਆਂ ਨੂੰ ਮਹਿਸੂਸ ਹੋ ਰਹੀ ਆ। ਹਾਂਜੀ
ਮਨਪ੍ਰੀਤ ਕੌਰ ਜੀ, ਇਸ ਮੌਕੇ ਕਈ ਇਸ਼ੂਜ਼ ਜਿਹੜੇ ਉਹ ਚੱਲ ਰਹੇ ਆ। ਜਿਸ ਸ਼ਹਿਰ ਤੋਂ ਤੁਸੀਂ ਹੋ, ਉੱਥੇ ਟਰੱਕਿੰਗ ਕਮਿਊਨਿਟੀ ਕਾਫੀ ਜ਼ਿਆਦਾ ਆ। ਟਰੱਕਿੰਗ ਦੇ ਵੀ ਕਾਫੀ ਆਪਾਂ ਨੂੰ ਪਤਾ ਹੈ ਵੀ ਇਸ ਟਾਈਮ ਨਾਨ ਡੋਮਿਸਾਈਲ ਸੀਡੀਐਲ ਦੇ ਰੌਲੇ ਰੱਪੇ ਆ। ਤੁਸੀਂ ਹੁਣ ਸਿੱਖ ਕੋਲੀਸ਼ਨ ਦੇ ਨਾਲ ਵੀ ਜਿਹੜਾ ਜੁੜ ਕੇ ਜਿਹੜਾ ਉਹ ਚੱਲਦੇ ਆ।
ਹਾਂਜੀ।
ਸੋ ਕੀ ਆ ਉਹਨਾਂ ਲੋਕਾਂ ਦੇ ਲਈ ਕੀ ਸੁਨੇਹਾ ਆ?
So as a elected official, ਜੇ ਕਿਉਂਕਿ ਜਿਹੜੀ ਮੇਰੀ ਸਿੱਖ ਪਹਿਚਾਣ ਆ, ਉਹ ਮੈਂ ਉਸ ਚੀਜ਼ ਨੂੰ ਸੈਪਰੇਟ ਨਹੀਂ ਕਰ ਸਕਦੀ, ਭਾਵੇਂ ਮੈਂ ਆਪਣੇ ਸਿਟੀ ਕਾਉਂਸਲ ਤੇ ਆ, ਭਾਵੇਂ ਆਪਾਂ ਸਿੱਖ ਕੋਲੀਸ਼ਨ ਦੇ ਰਾਹੀਂ ਸੇਵਾ ਕਰਦੇ ਆ, ਆਪਣੀ ਆਈਡੈਂਟੀਟੀ ਇੱਕ ਸਾਰਿਆਂ ਨਾਲ ਜੁੜੀ ਹੋਈ ਆ। ਸੋ ਜਿਹੜਾ ਕੁਝ ਆਪਣੀ ਸਿੱਖ ਕਮਿਊਨਿਟੀ ਮਹਿਸੂਸ ਹੁੰਦੀ ਆ, ਉਹ ਮੈਂ ਸਮਝਦੀ ਆ ਕਿ ਵੀ ਇਹ ਮੇਰਾ ਮੇਰੀ ਮੇਰਾ ਫਰਜ਼ ਆ ਕਿ ਵੀ ਉਸ ਚੀਜ਼ ਤੇ ਬੋਲਣਾ। ਤੇ ਅੱਜ ਆਪਾਂ ਉਹੀ ਐਡਵੋਕੇਸੀ ਦੇ ਨਾਲ ਖੜੇ ਆ ਕਿ ਵੀ ਭਾਵੇਂ ਆਪਣੀ ਇੰਡਸਟਰੀ ਦੇ ਵਿੱਚ, ਟਰੱਕਿੰਗ ਇੰਡਸਟਰੀ ਵਾਂਗੂ, ਭਾਵੇਂ ਟਰੱਕਿੰਗ ਇੰਡਸਟਰੀ ਦੇ ਰਾਹੀਂ ਕਿੰਨੀ ਫੈਮਲੀਜ਼ ਨੂੰ ਸਟੇਬਿਲਿਟੀ ਮਿਲੀ ਆ California ਦੇ ਵਿੱਚ, ਅਮਰੀਕਾ ਦੇ ਵਿੱਚ, ਪਰ ਅੱਜ ਕਾਫੀ ਕੰਪਲਿਕੇਟਡ ਆਪਣੀ ਕਮਿਊਨਿਟੀ ਦੇ ਜਿਹੜੇ ਐਕਸਪੀਰੀਅੰਸ ਹੋ ਰਹੇ ਨੇ, ਆਪਾਂ ਫਿਰ ਵੀ ਉਹ ਜਿਹੜੇ ਉਹਨਾਂ ਦੀ ਸਿਵਲ ਰਾਈਟਸ ਨੇ, ਜਿਹੜੇ ਉਹਨਾਂ ਦੇ ਅਧਿਕਾਰ ਨੇ, ਹੱਕ ਨੇ, ਉਹ ਨਾ ਵਾਇਲੇਟ ਹੋਣ ਤੇ ਜਿਹੜੀ ਅੱਗੇ ਤੋਂ ਉਹ ਡਿਸਕ੍ਰਿਮੀਨੇਸ਼ਨ ਭਾਵੇਂ ਹੋਵੇ, ਹੇਟ, ਰੇਸਿਜ਼ਮ ਜਿਹੜਾ ਵੱਧ ਰਿਹਾ, ਆਪਾਂ ਦੇਖ ਰਹੇ ਆ, ਉਹ ਚੀਜ਼ ਗਲਤ ਆ, no matter what is happening. So ਉਸ ਚੀਜ਼ ਤੇ ਬੋਲਣਾ ਆਪਣਾ ਸਾਰਿਆਂ ਦਾ ਫਰਜ਼ ਬਣਦਾ ਵਾ ਤੇ ਉਹ ਚੀਜ਼ ਨੂੰ ਸਮਝਣਾ। ਆਪਾਂ ਅੱਜ ਵੀ ਕਿੰਨੇ ਵੱਖਰੇ ਸੰਗਤ ਮੈਂਬਰਸ ਦੇ ਨਾਲ ਗੱਲ ਹੋਈ ਆ, ਭਾਵੇਂ ਡਰਾਈਵਰਸ ਨੇ, ਓਨਰਸ ਨੇ, ਆਪਰੇਟਰਸ ਨੇ, ਰਿਟਾਇਰਡ ਨੇ, ਸਾਰਿਆਂ ਦੇ ਵੱਖਰੇ ਵੱਖਰੇ ਓਪੀਨੀਅਨਸ ਅਤੇ ਪਰਸਪੈਕਟਿਵਸ ਨੇ, ਪਰ ਸਾਰਿਆਂ ਦੀ ਗੱਲ ਸਮਝਣਾ ਇਹ ਬਹੁਤ ਜ਼ਰੂਰੀ ਆ ਤਾਂ ਕਿ ਆਪਾਂ ਮੀਨਿੰਗਫੁਲੀ ਉਹੀ ਐਡਵੋਕੇਸੀ ਫਿਰ ਅੱਗੇ ਲੈ ਕੇ ਜਾ ਸਕੀਏ। ਹਾਂਜੀ।
ਸੋ ਬਹੁਤ ਬਹੁਤ ਮਨਪ੍ਰੀਤ ਕੌਰ ਜੀ ਤੁਹਾਡਾ ਧੰਨਵਾਦ, ਤੁਸੀਂ ਆਏ ਵਿਸ਼ੇਸ਼ ਤੌਰ ਦੇ ਉੱਤੇ Punjabi Radio U S A ਦੇ ਬੂਥ ਦੇ ਉੱਤੇ ਗੱਲਬਾਤ ਕੀਤੀ, ਦਰਸ਼ਕਾਂ ਦੇ ਨਾਲ, ਸਰੋਤਿਆਂ ਨਾਲ ਸਾਂਝ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ।